ਇਸ ਵਾਰ ਤਾਂ ਪੂਰਾ ਐਨ ਚਰਚਾ ਸੁਪਰ ਸੀਡਰ ਦਾ ਜੀ।
ਹਾਂ ਬਿਲਕੁਲ ਜੀ ਬਿਲਕੁਲ। ਸਭ ਤੋਂ ਬੜੀ ਗੱਲ ਇਹ ਆ ਵੀ Agrizone ਪਹਿਲੀ ਕੰਪਨੀ ਹੈ ਜਿਹੜੀ 2 ਸਾਲ ਦੀ ਵਾਰੰਟੀ ਦੇ ਨਾਲ ਸੁਪਰ ਸੀਡਰ ਦੇ ਰਹੀ ਹੈ। ਸਬਸਿਡੀ ਅਪਰੂਵਡ ਹੈ ਇਹਦੇ।
ਤੇ ਇਹਦੇ ਵਿੱਚ ਜਿਵੇਂ ਆਪਣੇ ਟਰੈਕਟਰ ਤਿਆਰ ਕਰਦੇ ਨੇ ਮੂੰਹ ਸਪਰੇਅ ਵਾਲੇ ਸਪੈਸ਼ਲ ਦੂਸਰੇ ਟਾਇਰ ਲਾ ਕੇ, ਉਹ ਵੀ ਸਿਸਟਮ
ਹਾਂਜੀ, ਉਹ ਵੀ ਸਿਸਟਮ ਚਾਰਲੀ ਦਾ ਆਉਂਦਾ।
ਠੀਕ ਹੈ, ਉਹ ਆਪਣੇ ਕੋਲ ਹੈਗਾ, ਆਪਾਂ ਜੇ ਲਵਾਉਣਾ ਹੋਵੇ ਲਵਾ ਦਿੰਦੇ ਆ।
ਉਹ ਵੀਰੇ ਹਾਂ ਬਿਲਕੁਲ, ਟਾਇਰ ਵੀ ਆਉਂਦੇ ਨੇ ਆਪਣੇ ਕੋਲ, ਚਾਰਲੀ ਕੰਪਨੀ ਦੇ ਪਏ ਨੇ, ਜਿਹਦੇ ਨਾਲ ਜਿਹਦਾ ਉਹ ਬਣਦਾ ਹੁੰਦਾ ਟਰੈਕਟਰ ਦੇ ਨਾਲ ਟਾਇਰ ਲੱਗਦੇ ਨੇ।
ਠੀਕ ਹੈ, ਠੀਕ। ਜੇ ਕੱਲ੍ਹ ਨੂੰ ਕੋਈ ਮਤਲਬ ਦਿੱਕਤ ਆਉਂਦੀ ਹੈ ਤਾਂ ਇਹਦੇ ਸਰਵਿਸ ਦੀ ਸੁਵਿਧਾ ਹੈਗੀ ਆਪਣੇ ਕੋਲ?
ਸਭ ਦੀ ਵੀਰੇ 24 ਘੰਟੇ ਸੁਵਿਧਾ ਹੈ।
ਠੀਕ ਹੈ ਜੀ। ਮੰਨ ਕੇ ਚਲੋ ਵੀ ਇਹਦੇ ਫੋਰਮੈਨ ਆਪਣੇ ਕੋਲ ਹਰ ਟਾਈਮ ਅਵੇਲੇਬਲ ਨੇ।
ਬਿਲਕੁਲ ਜੀ ਬਿਲਕੁਲ।
ਜਿਵੇਂ ਖੇਤ ਦੇ ਵਿੱਚੋਂ ਜਾ ਕੇ ਵੀ ਸਰਵਿਸ ਦੇ ਦਿੰਦੇ ਹੋ ਜੀ, ਜੇ
ਇਹ ਤਾਂ ਜਿੱਥੇ ਜਿੱਥੇ ਖੜਾ ਬੇਲਰ ਉੱਥੇ ਜਾ ਕੇ ਸਰਵਿਸ ਮਿਲੂਗੀ, ਉੱਥੇ ਜਾ ਕੇ ਸਰਵਿਸ ਮਿਲੂਗੀ।
ਉੱਥੇ ਜਾ ਕੇ ਸਰਵਿਸ ਦੇ ਦਿੰਦੇ ਹੋ ਜੀ। ਤੇ ਵੀਰੇ ਇਹਦੇ ਪਰ ਸਬਸਿਡੀ ਵਗੈਰਾ ਵੀ ਕੋਈ ਹੈਗੀ ਹੈ?
ਸਬਸਿਡੀ ਅਪਰੂਵਡ ਹੈ ਜੀ ਇਹ, 80% ਸਬਸਿਡੀ ਦੇ ਵਿੱਚ ਹੈ ਇਹ।
ਠੀਕ ਹੈ ਜੀ। ਇਹ 80% ਸਬਸਿਡੀ ਆ ਰਹੀ ਹੈ ਜੀ।
ਬਿਲਕੁਲ।
ਤੇ ਜੇ ਕਿਸੇ ਮੇਰੇ ਭਰਾ ਨੇ ਲੈਣਾ ਹੋਵੇ ਕਿੰਨੇ ਦੇ ਵਿੱਚ ਪੈ ਜਾਂਦਾ ਜੀ ਇਹ, ਜੇ ਸਬਸਿਡੀ ਮਿਲ ਜਾਂਦੀ ਹੈ ਬੰਦੇ ਨੂੰ?
ਇਹ ਮਿਲ ਜਾਂਦੀ ਹੈ, ਮਤਲਬ ਕਿ 18, 19 ਕੁ ਲੱਖ ਰੁਪਏ ਦਾ ਸਮਥਿੰਗ ਹੈਗਾ ਇਹ।
ਠੀਕ ਹੈ ਜੀ।
ਬੇਲਰ ਤੇ ਰੈਕ 12, 12-13 ਲੱਖ ਰੁਪਏ ਸਬਸਿਡੀ ਆ ਜਾਂਦੀ ਹੈ ਇਹਦੇ ਤੇ।
ਮਤਲਬ 5-6 ਲੱਖ ਰੁਪਏ ਬੰਦੇ ਨੂੰ ਭਰਨਾ ਪਊਗਾ ਜੀ।
ਬਿਲਕੁਲ ਜੀ ਬਿਲਕੁਲ।
ਠੀਕ ਹੈ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਪਹੁੰਚੇ ਹਾਂ Agrizone ਦੀ ਡੀਲਰਸ਼ਿਪ ਤੇ। ਤੁਸੀਂ ਦੇਖ ਸਕਦੇ ਹੋ ਪੂਰੇ ਇੰਪਲੀਮੈਂਟ ਨੇ Agrizone ਦੇ ਸਾਰੇ, ਜਿੰਨੇ ਵੀ ਤਰ੍ਹਾਂ ਦੇ ਇੰਪਲੀਮੈਂਟ Agrizone ਦੇ ਆਉਂਦੇ ਨੇ, ਮੌਜੂਦ ਨੇ ਬਾਈ ਉਹਨਾਂ ਕੋਲ। ਤੇ ਇੱਧਰ ਪਿੱਛੇ ਵੀ ਦਿਖਾ ਦੇ, ਕਰੀਬ 100 ਸੀਡਰ ਖੜੇ ਨੇ। ਆਪਣਾ ਬਾਈ ਜੀ ਨੇ, ਬਾਈ ਜੀ ਆਪਾਂ ਨੂੰ ਇਹਦੀ ਸਾਰੀ ਜਾਣਕਾਰੀ ਦੇਣਗੇ ਵੀ ਕਿਹੜੇ ਕਿਹੜੇ ਇੰਪਲੀਮੈਂਟ ਆ ਰਹੇ ਨੇ ਤੇ ਕੀ ਕੁਆਲਿਟੀ ਇਹਨਾਂ ਦੀ ਤੇ ਕਿਹੜੇ ਕੰਮ ਲਈ ਵਰਤੇ ਜਾਂਦੇ ਨੇ। ਬਾਈ ਸਵਾਗਤ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ ਵੀਰੇ।
ਬਾਈ ਸਭ ਤੋਂ ਆਪਣਾ ਸ਼ੁਭ ਨਾਮ ਦੱਸ ਦਿਓ ਕੀ ਹੈ ਜੀ?
ਮੇਰਾ ਨਾਮ ਵਰਿੰਦਰ ਸਿੰਘ, ਧਨੋਆ ਸੇਲਜ਼ ਕਾਰਪੋਰੇਸ਼ਨ ਸਰਹੰਦ ਤੋਂ।
ਠੀਕ ਹੈ ਜੀ। ਤੇ ਆਪਣੀ ਸ਼ਾਪ ਨੰਬਰ ਕਿੰਨੇ ਹੈ ਜੀ?
ਸ਼ਾਪ ਨੰਬਰ 128, ਨਵੀਂ ਅਨਾਜ ਮੰਡੀ, ਸਰਹੰਦ, ਫਤਿਹਗੜ੍ਹ ਸਾਹਿਬ।
ਹਾਂ, ਫਤਿਹਗੜ੍ਹ ਸਾਹਿਬ, ਠੀਕ ਹੈ ਜੀ।
ਹਾਂਜੀ।
ਤੇ ਵੀਰੇ ਕਿਹੜੇ ਕਿਹੜੇ ਇੰਪਲੀਮੈਂਟ ਆਪਣੇ ਕੋਲ ਸਭ ਤੋਂ ਬੜਾ Agrizone ਦੇ ਆ ਰਹੇ ਨੇ ਜੀ?
Agrizone ਦਾ ਇਸ ਟਾਈਮ ਜੋ ਸੀਜ਼ਨ ਦੇ ਵਿੱਚ ਚੱਲ ਰਿਹਾ ਸੁਪਰ ਸੀਡਰ।
ਠੀਕ ਹੈ ਜੀ।
ਹਾਂ, ਸਭ ਤੋਂ ਜ਼ਿਆਦਾ।
ਸਭ ਤੋਂ ਜ਼ਿਆਦਾ।
ਬਿਲਕੁਲ।
ਤੇ ਇੰਪਲੀਮੈਂਟ ਕਿੰਨੇ ਕੁ ਪ੍ਰਕਾਰ ਦੇ ਨੇ ਆਪਣੇ ਕੋਲ? ਜਿਵੇਂ
ਆਪਾਂ ਸਾਰੇ ਮਿਲਣਗੇ, ਰੋਟਾਵੇਟਰ ਹੋ ਗਿਆ, ਸੁਪਰ ਸੀਡਰ ਹੋ ਗਿਆ, ਸ਼ੂਗਰ ਕੇਨ ਵੀਡਰ ਹੋ ਗਿਆ, ਜ਼ੀਰੋ ਡਰਿੱਲ ਹੋ ਗਈਆਂ।
ਹਰ ਤਰ੍ਹਾਂ ਦਾ ਜਿਹੜੀ ਇੰਪਲੀਮੈਂਟ ਹੈ ਜਿੰਨੇ ਆ ਰਹੇ ਨੇ Agrizone ਦੇ ਆਪਣੇ ਕੋਲ ਸਾਰਾ ਕੁਝ ਅਵੇਲੇਬਲ ਹੈਗਾ ਜੀ।
ਬਿਲਕੁਲ ਜੀ। ਹਾਂ, ਬੇਲਰ ਹੋ ਗਿਆ, ਰੈਕ।
ਠੀਕ ਹੈ, ਠੀਕ ਹੈ ਜੀ। ਰਾਈਟ, ਠੀਕ ਹੈ ਜੀ। ਤੇ ਵੀਰੇ ਜਿਵੇਂ ਇਹ ਪਿਆ ਜੀ ਇੰਪਲੀਮੈਂਟ, ਇਹ ਕਾਹਦੇ ਵਾਸਤੇ ਵਰਤਿਆ ਜਾਂਦਾ ਜੀ?
ਹਾਂਜੀ, ਇਹ ਵੀ ਜੀ ਗੰਨੇ ਦੀ ਗੁਡਾਈ ਵਾਸਤੇ ਆ ਇਹ।
ਠੀਕ ਹੈ ਜੀ।
ਹਾਂ, 3 3 ਰਾਓ ਆ ਇਹ।
ਮਤਲਬ ਬਈ ਜੇ ਵਿਚਾਲੇ ਜਗ੍ਹਾ ਇਹ ਛੱਡ ਦਿੰਦਾ ਇਹ।
ਇਹ ਹਾਂ, ਇਹ ਗੰਨਾ ਜਿੱਥੇ ਜਿੱਥੇ ਗੰਨਾ ਖੜਾ ਹੁੰਦਾ ਉਹ ਛੱਡ ਦਿੰਦਾ ਇਹ, ਬਾਕੀ ਇਹਦੀ ਗੁਡਾਈ ਕਰ ਦਿੰਦਾ ਇਹ।
ਹਾਂ ਹਾਂ, ਬਾਕੀ ਗੁੱਡ ਦਿੰਦਾ।
ਬਾਕੀ ਹਾਂ, ਸਭ ਤੋਂ ਬੜਾ ਇਹਦੇ ਵਿੱਚ ਐਡਜਸਟਮੈਂਟ ਆ ਇਹ, ਜਿੰਨੀ ਮਰਜ਼ੀ ਨੂੰ ਇੱਧਰ ਉੱਧਰ ਕਰ ਸਕਦੇ ਹੋ ਤੁਸੀਂ।
ਠੀਕ ਹੈ ਜੀ। ਬਈ ਜੇ ਆਪਾਂ ਨੇ ਆਪਣੇ ਆਹ ਸਿਸਟਮ ਨੇ ਤੇ ਇਹਨਾਂ ਨੂੰ ਜੇ ਇੱਧਰ ਜਾਣਾ ਜਾਂ ਇੱਧਰ ਜਾਣਾ ਕਰ ਸਕਦੇ ਆਪਾਂ।
ਬਿਲਕੁਲ ਬਿਲਕੁਲ ਜੀ ਵੀਰੇ,
ਠੀਕ ਠੀਕ ਜੀ। ਵੀ ਥੱਲੋਂ ਆਪਣਾ ਐਡਜਸਟਮੈਂਟ ਹੋ ਜਾਵੇ।
ਐਡਜਸਟਮੈਂਟ ਹੋ ਜੂਗੀ, ਉੱਪਰ ਵੀ ਹੋ ਜਾਣੀ ਹੈ ਇਹਦੀ।
ਠੀਕ ਹੈ, ਠੀਕ ਹੈ ਜੀ।
ਆ ਪੀਟੀਓ ਦੇ ਨਾਲ ਇਹ।
ਤੇ ਵੀਰੇ ਕਿੰਨੇ ਕੁ ਪਾਵਰ ਟਰੈਕਟਰ ਨੂੰ ਚਲਾਈ ਜਾਂਦਾ ਜੀ?
ਇਹਨੂੰ 35 ਤੋਂ 40 HP ਚ ਆਰਾਮ ਤੇ ਚਲਾਈ ਜਾਂਦਾ।
35 40 HP ਆਰਾਮ ਤੇ ਚਲਾਈ ਜਾਂਦਾ ਹੈ ਜੀ।
ਬਿਲਕੁਲ ਜੀ, ਬਿਲਕੁਲ।
ਤੇ ਬੜਾ ਕਿੰਨਾ ਕੰਮ ਕਰ ਦਿੰਦਾ ਜੀ ਇਹ ਦਿਹਾੜੀ ਦੇ ਵਿੱਚ?
ਇਹ ਦਿਹਾੜੀ ਦੇ ਵਿੱਚ ਮੰਨ ਲਓ 6-7 ਕਿੱਲੇ ਕਰ ਦਿੰਦਾ ਇਹ।
ਕਰ ਦਿੰਦਾ ਜੀ। ਤੇ ਇਹ ਤਾਂ ਨਹੀਂ ਹੈਗਾ ਵੀ ਕੋਈ ਗੰਨਾ ਪੱਟਣ ਦੀ ਸਮੱਸਿਆ ਆਈ ਜਾਂਦੀ ਹੋਵੇ?
ਨਾ ਨਾ ਵੀਰੇ, ਬਿਲਕੁਲ ਨਹੀਂ ਹੈਗੀ। ਹਾਂ, ਐਨ ਪ੍ਰੋਪਰ ਕੰਮ ਕਰੂਗਾ ਐਨ ਪੂਰਾ।
ਅਵੇ ਐਨ ਪ੍ਰੋਪਰ ਕਟਾਈ ਕਰਦਾ। ਠੀਕ ਹੈ, ਠੀਕ।
ਚਲਾਇਆ ਇਹ, ਬਹੁਤ ਵਧੀਆ ਰਿਸਪੌਂਸ ਮਿਲਿਆ ਸਾਨੂੰ ਇਹਦਾ।
ਇਹ ਸਾਰਾ ਕੁਛ ਆਪਣੇ ਆਪਣੇ ਵਰਤ ਕੇ ਦੇਖਿਆ ਹੈ।
ਬਟ ਬਿਲਕੁਲ ਜੀ, ਬਿਲਕੁਲ।
ਠੀਕ ਹੈ, ਠੀਕ ਹੈ ਜੀ।
ਪਹਿਲਾਂ ਕੰਪਨੀ ਡੈਮੋ ਲਾਈ ਆ, ਫਿਰ ਉਸ ਤੋਂ ਬਾਅਦ ਉਹ ਕਰਿਆ ਇਹ ਲਾਂਚ।
ਫਿਰ ਜਰਾ ਇਹਨੂੰ ਪੂਰਾ ਕਾਮਯਾਬ ਹੋ ਗਿਆ ਫਿਰ।
ਫਿਰ ਹਾਂ,
ਠੀਕ ਹੈ, ਠੀਕ ਹੈ। ਤੇ ਇਹ ਤੋਂ ਬਾਅਦ ਹੀ
ਇਸ ਤੋਂ ਬਾਅਦ ਆ ਗਿਆ ਆਪਣੇ ਕੋਲ ਸੁਪਰ ਸੀਡਰ।
ਸੁਪਰ ਸੀਡਰ, ਠੀਕ ਹੈ ਜੀ।
ਹਾਂ, ਜੋ Agrizone ਦਾ ਸਭ ਤੋਂ ਮਸ਼ਹੂਰ ਆ।
ਹਾਂਜੀ, ਮੇਰੇ ਹਿਸਾਬ ਨਾਲ ਤਾਂ ਵੀ ਇਸ ਵਾਰ ਤਾਂ ਪੂਰਾ ਐਨ ਚਰਚਾ ਸੁਪਰ ਸੀਡਰ ਦਾ ਜੀ।
ਹਾਂ, ਬਿਲਕੁਲ ਜੀ, ਬਿਲਕੁਲ। ਸਭ ਤੋਂ ਬੜੀ ਗੱਲ ਇਹ ਆ ਵੀ Agrizone ਪਹਿਲੀ ਕੰਪਨੀ ਹੈ ਜਿਹੜੀ 2 ਸਾਲ ਦੀ ਵਾਰੰਟੀ ਦੇ ਨਾਲ ਸੁਪਰ ਸੀਡਰ ਦੇ ਰਹੀ ਹੈ।
ਅੱਛਾ ਜੀ। ਵੀ ਜੇ ਦੋ
ਹਾਂ, ਕੋਈ ਅੱਜ ਤੱਕ ਕੰਪਨੀ ਦੇ ਨਹੀਂ ਰਹੀ।
ਮਤਲਬ 2 ਸਾਲ ਦੇ ਵਿੱਚ ਜੇ ਕੋਈ ਚੱਕਰ ਆਉਂਦਾ ਏ, ਫਰੀ ਕਰਕੇ ਦਊ?
ਸਾਰਾ ਕੁਝ ਕੰਪਨੀ ਫ੍ਰੀ ਆਫ ਕਾਸਟ ਕਰਕੇ ਦਊਗੀ।
ਠੀਕ ਹੈ ਜੀ। ਇਹਦੇ ਵਿੱਚ ਵੀਰੇ ਇਹ ਵੀ ਹੋ ਜਾਂਦਾ ਵੀ ਪੀਸ ਬਦਲ ਵੀ ਦਿੰਦੇ ਨੇ ਜੇ ਜ਼ਿਆਦਾ ਦਿੱਕਤ ਆਉਂਦੀ ਹੈ?
ਜੇ ਕੋਈ ਜ਼ਿਆਦਾ ਦਿੱਕਤ ਆਉਂਦੀ ਹੈ ਤਾਂ।
ਤੇ ਬਦਲ ਦਿੰਦੇ ਨੇ।
ਵੈਸੇ ਆਉਂਦੀ ਨਹੀਂ ਹੈਗੀ ਦਿੱਕਤ।
ਹਾਂ ਜੀ।
ਹਾਂ,
ਵੈਸੇ ਚਲੋ ਆਪਾਂ ਨੂੰ ਪਤਾ ਹੀ ਹੈ ਕੁਆਲਿਟੀ ਦਾ।
ਬਿਲਕੁਲ ਜੀ, ਬਿਲਕੁਲ।
ਮਤਲਬ ਜੁਦਾ ਗੱਲ ਆ ਵੀ ਕੋਈ ਪੀਸ ਦੇ ਵਿੱਚ ਵੈਸੇ ਹੀ ਖਰਾਬ ਬਣ ਜਾਵੇ।
ਹਾਂ, ਵੈਸੇ ਆਈ ਨਹੀਂ ਹੈਗੀ ਵੀਰੇ ਅੱਜ ਤੱਕ।
ਹਾਂ ਜੀ, ਹਾਂ ਜੀ। ਤੇ ਵੀਰੇ ਫਿਰ ਜੇ ਆਪਾਂ ਗੱਲ ਕਰੀਏ ਹੁਣ ਇਹਦੇ ਬਾਰੇ ਇਹ ਜਾਣਕਾਰੀ ਦਿਓ ਵੀ ਇਹਨੂੰ ਜਿਹੜਾ ਮਟੀਰੀਅਲ ਲੱਗਿਆ ਹੋਇਆ ਹੈ ਉਹ ਕਿਹੜੀ ਕੰਪਨੀ ਦਾ ਲੱਗਿਆ ਹੋਇਆ ਜੀ?
ਇਹ ਜਿਹੜੇ ਇਹਦੇ ਵਿੱਚ ਗੇਅਰ ਨੇ, ਉਹ GSA industry ਦੇ ਨੇ, ਜਿਹੜੀ ਐਗਰੀ ਜ਼ੋਨ ਦੇ ਹੀ।
ਹਾਂ ਜੀ, ਠੀਕ ਹੈ ਜੀ। ਜੈਸੇ ਦਾ ਆਪਣਾ ਗੇਅਰ ਆ ਜੀ। ਤੇ ਵੀਰੇ ਕਿੰਨੇ ਵਾਲਾ ਗੇਅਰ ਆ ਜੀ ਇਹ?
ਹਾਂ, ਗੇਅਰ ਤੈਨੂੰ ਆਪਣੇ ਨੇ ਇਹਦੇ ਵਿੱਚ।
ਹਾਂ ਜੀ, ਮਲਟੀ ਸਪੀਡ ਗੇਅਰ ਆ।
ਇਹਦਾ ਮਲਟੀ ਸਪੀਡ ਗੇਅਰ ਹੈ ਇਹ, ਜਿਹੜੇ ਵੀ ਟਰੈਕਟਰ ਨਾਲ ਚਲਾਉਣਾ ਇਹ, ਉਹਦੇ ਚੱਕਰ ਮੈਚ ਕਰਕੇ ਦਵਾਂਗੇ ਨਾਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਜਿਵੇਂ ਹੁਣ ਇਹਦੇ ਵਿੱਚ 16 19 ਦੀ ਗਰਾਰੀ ਪਾਈ ਵੀ ਹੈ ਜੀ, ਲਿਖਿਆ ਹੋਇਆ ਏ।
ਬਿਲਕੁਲ ਬਿਲਕੁਲ।
ਤੇ ਜਿਵੇਂ ਇਹਦੇ ਆਪਣੇ ਜਿਹੜੇ ਬਲੇਡ ਨੇ ਥੱਲੋਂ, ਇਹ ਆਪਣੇ ਕਿਹੜੀ ਕੰਪਨੀ ਦੇ ਨੇ ਜੀ?
ਬਲੇਡ ਵੀ GSA ਦੇ ਨੇ, ਬਕਾਇਦਾ ਸਟੈਂਪ ਲੱਗੀ ਹੋਈ ਆ, ਬਾਨ ਟੌਪ ਦੇ ਬਲੇਡ।
ਠੀਕ ਹੈ ਜੀ। ਇਹ ਵੀ ਮਤਲਬ ਵੀ ਟੌਪ ਦੇ ਬ੍ਰਾਂਡ ਦੇ ਬਲੇਡ ਨੇ ਹੈ ਜੀ।
ਹਾਂਜੀ, ਬਿਲਕੁਲ।
ਤੇ ਇਹਦੀ ਡਿਸਕ ਸਟੀਲ ਵਾਲੀ ਆ ਗਈ ਹੈ ਜੀ।
ਬੋਨਲੈਸ ਸਟੀਲ ਦੀ ਡਿਸਕ ਹੈ ਇਹਦੀ।
ਠੀਕ ਹੈ ਜੀ,
ਹਾਂ, ਅੱਜ ਜਿਵੇਂ 7 ਫੁੱਟਾ ਹੋ ਗਿਆ, ਇਹਨੂੰ 50 ਤੋਂ 55 HP ਵਾਲਾ ਚਲਾਊਗਾ। 8 ਫੁੱਟਾ ਹੋ ਗਿਆ, 55 ਤੋਂ 65 HP ਵਾਲਾ ਚਲਾਊਗਾ 8 ਫੁੱਟੇ ਨੂੰ।
ਠੀਕ ਹੈ ਜੀ। ਇਹਨੂੰ ਮੰਨ ਕੇ ਚੱਲੋ ਵੀ ਜਿਵੇਂ
ਇਹਦਾ ਰੋਟਾਵੇਟਰ ਵੀ, ਰੋਟਾਵੇਟਰ ਬਣਾਉਣਾ ਅਗਰ, ਉਹ ਵੀ ਬਹੁਤ ਆਸਾਨ ਬਣਦਾ ਇਹਦਾ।
ਮੇਰੇ ਹਿਸਾਬ ਨਾਲ ਵੀ, ਹਾਂ ਜੀ, ਜਿਵੇਂ 55 ਹੋ ਗਿਆ, 855, 3730 ਹੋ ਗਿਆ, ਜੌਂਡੀਅਰ ਹੋ ਗਿਆ, 5310, ਇਹ ਕੈਟੇਗਰੀ ਦੇ ਟਰੈਕਟਰ ਨੂੰ ਆਰਾਮ ਨਾਲ ਚਲਾਈ ਜਾਂਦੇ ਹੋਣੇ ਜੀ।
ਮੈਂ ਤੁਹਾਨੂੰ ਦਿਖਾ। ਹੂੰ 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 ਬਿਲਕੁਲ ਜੀ, ਬਿਲਕੁਲ ਸਰ।
ਹਾਂ, ਕਿਉਂਕਿ ਉਹ 55 HP category ਦੇ ਟਰੈਕਟਰ ਆ ਗਏ ਜੀ।
ਜੇ ਰੋਟਾਵੇਟਰ ਬਣਾਉਣ ਨੂੰ ਵੀ ਬਾਹਲੀ ਕੋਈ ਉਹ ਨਹੀਂ ਹੈਗਾ, 5-7 ਮਿੰਟ ਦਾ ਹੀ ਕੰਮ ਆ।
ਠੀਕ ਹੈ ਜੀ,
ਇੱਧਰ ਸਟੈਂਡ ਲੱਗ ਜਾਣੇ ਆ ਉਰੇ, ਦੋ ਨਟ ਆ ਨੇ ਅੰਦਰ ਲੱਗੇ ਹੋਏ ਨੇ ਤੇ ਦੋ ਨਟ ਉਰੇ ਲੱਗੇ ਹੋਏ ਨੇ।
ਠੀਕ ਹੈ ਜੀ,
ਮਸ਼ੀਨ ਨੇ ਬਾਹਰ ਰਹਿ ਜਾਣਾ ਤੇ ਸਣੇ ਡਿਸਕਾ, ਰੋਟਾਵੇਟਰ ਅੱਗੇ ਨਿਕਲ ਜਾਣਾ ਟਰੈਕਟਰ ਮਗਰ ਪਾ ਕੇ।
ਠੀਕ ਹੈ, ਠੀਕ ਹੈ ਜੀ। ਵੀ ਆਪਣਾ ਚਾਰ ਨਟ ਇੱਧਰੋਂ, ਚਾਰ ਨਟ ਉੱਧਰੋਂ, ਅੱਠ ਨਟ ਖੋਲੋ ਤੇ ਆਪਣਾ ਵਾਧੇ ਵਿੱਚੋਂ ਰੋਟਾਵੀਟਰ ਬਣਾ ਲਓ।
ਬਿਲਕੁਲ ਜੀ। ਬਣਾ ਲਓ, ਸਬਸਿਡੀ ਅਪਰੂਵਡ ਹੈ ਇਹਦੇ।
ਇਹ ਨਹੀਂ ਹੈਗਾ ਵੀ ਕੱਲ੍ਹ ਨੂੰ ਦੋ ਸੰਦ ਰੱਖਣੇ ਪੈਣਗੇ ਵੀ ਰੋਟਾਵੀਟਰ ਅਲੱਗ ਤੋਂ, ਸੁਪਰ ਸੀਡਰ ਅਲੱਗ ਤੋਂ।
ਨਾ ਨਾ, ਬਿਲਕੁਲ ਜੀ, ਬਿਲਕੁਲ। ਕੰਪਨੀ ਨੇ ਇੱਕੋ ਕਰਤਾ ਹੁਣ।
ਠੀਕ ਹੈ, ਠੀਕ ਹੈ ਜੀ। ਤੇ ਮੈਨੂੰ ਲੱਗਦਾ ਵੀ ਇਹਦੇ ਸਾਈਡ ਤੇ ਵੀ ਆਹ ਹੁਣ ਗੇਅਰ ਲਾਤੇ ਆ ਹਨਾ,
ਸਾਈਡ ਗੇਅਰ ਲਾਤਾ ਇਹਦੇ ਰੂਲੇ ਨੂੰ ਮਗਰਲੇ ਨੂੰ।
ਇਹ ਵੀ GSA ਦਾ ਹੈ ਜੀ।
ਇਹ ਵੀ GSA ਦਾ, ਸਾਰਾ ਗੇਅਰ ਆਪ ਬਣਾਉਂਦੀ ਹੈ ਆਪਣੀ ਕੰਪਨੀ।
ਠੀਕ ਹੈ, ਠੀਕ ਹੈ ਜੀ। ਬਾਕੀ ਵੀ ਡਿਸਕਾਂ ਡੁਸਕਾਂ ਦਿਖਾ ਦੇ, ਪਿੱਛੇ ਡਿਸਕਾਂ ਸਟੀਲ ਦੀਆਂ ਆ ਗਈਆਂ ਹਨਾ ਜੀ।
ਬੋਨਲੈਸ ਸਟੀਲ ਦੀ ਡਿਸਕ ਹੈ ਇਹ।
ਤੇ ਮੁੱਢਲੀ ਡਿਸਕ ਦਿਖਾ ਕਰਦੇ ਵੀ ਕਿੰਨੀ ਹੈਵੀ ਹੈ।
ਇੱਕ
ਇਹ ਨਹੀਂ ਹੈਗਾ ਵੀ ਕਿਤੇ ਟੁੱਟਣਾ ਫਸ ਕੇ ਟੁੱਟਣ ਦੀ ਦਿੱਕਤ ਆ ਜੂ ਹਨਾ ਜੀ।
ਨਾ ਨਾ, ਨਹੀਂ ਵੀਰੇ, ਬਿਲਕੁਲ ਨਹੀਂ ਆਉਂਦੀ।
ਬਹੁਤ ਮੋਟੀ ਹੈਵੀ ਨਿੱਗਰ ਡਿਸਕ ਲੱਗੀ ਹੋਈ ਹੈ।
ਤੇ ਵੀਰੇ ਇਹ ਤੋਂ ਬਾਅਦ ਆਪਣੇ ਕੋਲ
ਚਾਰਲੀ ਦਾ ਸਪਰੇਅ ਪੰਪ ਆ ਗਿਆ, ਬੂਮ ਸਪਰੇਅਰ
ਠੀਕ ਹੈ ਜੀ। ਇਹ ਕਿਹੜੀ ਕੰਪਨੀ ਦਾ ਜੀ?
ਚਾਰਲੀ ਕੰਪਨੀ ਦਾ ਹੀ ਇਹ।
ਚਾਰਲੀ ਕੰਪਨੀ ਦਾ ਜੀ।
ਹਾਂ,
ਠੀਕ ਹੈ, ਠੀਕ ਹੈ ਜੀ। ਤੇ ਵੀਰੇ ਜਿਵੇਂ ਇਹਦੇ ਵਿੱਚ ਆਪਣੇ ਕੋਲ ਜਿਵੇਂ ਦੂਆ ਪਾਈਪ ਲਾਉਣਾ ਹੋਵੇ ਬਈ, ਹਾਂ ਜੀ, ਰੋਲ ਵਾਲਾ।
ਰੋਲ ਹਾਂ ਮਿਲੂਗਾ ਜੀ ਸਾਰਾ। ਰੀਲ ਲੱਗੀ ਹੋਈ ਹੈ ਇਹਦੇ ਉੱਪਰ, ਤੁਸੀਂ ਪਾਈਪ ਲਾ ਸਕਦੇ ਹੋ ਅਗਰ ਨਾਲ ਐਕਸਟਰਾ ਲਗਾਉਣਾ ਹੋਵੇ।
ਠੀਕ ਹੈ ਜੀ। ਮਤਲਬ ਇਹ ਇਕੱਠਾ ਵੀ ਆਟੋਮੈਟਿਕ ਆਪ ਕਰਦੀ ਹੈ ਨਾ, ਇਹਦਾ ਕਲੱਚ ਲੱਗਿਆ ਹੋਇਆ।
ਹਾਂ ਜੀ, ਹਾਂ ਜੀ, ਹਾਂ, ਇਹ ਕਲੱਚ ਲੱਗਿਆ ਹੋਇਆ ਇਹਦੇ,
ਵੀਰੇ ਇੱਧਰ ਨੂੰ ਆ ਕੇ ਦਿਖਾ ਦੇ, ਜੇ ਇਕੱਠਾ ਕਰਨਾ ਤਾਂ ਇਕੱਠਾ ਕਰਨ ਵਾਲਾ ਸਿਸਟਮ ਇਹਦੇ ਵਿੱਚ ਹੀ ਆ। ਉਰੇ ਆ ਦੇਖ ਸਕਦੇ ਹੋ ਵੀ ਇਹ ਨਹੀਂ ਹੈਗਾ ਵੀ ਜੇ ਦੂਰ ਪਾਈਪ ਦਾ ਖਿੱਚਣ ਦੇ ਵਿੱਚ ਕੋਈ ਦਿੱਕਤ ਆਊਗੀ।
ਚਾਰਲੀ ਕੰਪਨੀ ਦਾ ਹੀ ਪੰਪ ਲੱਗਿਆ ਹੋਇਆ ਇਹਦੇ ਉੱਪਰ।
ਠੀਕ ਹੈ ਜੀ। ਚਾਰਲੀ ਦਾ ਹੀ ਪੰਪ ਲੱਗਿਆ ਹੋਇਆ ਹੈ। ਤੇ ਵੀਰੇ ਜਿਹੜਾ ਇਹ ਆਪਣਾ ਬੂਮ ਸਪਰੇਅਰ ਆ, ਕਿੰਨੇ ਫੁੱਟ ਜਗ੍ਹਾ ਲੈ ਜਾਂਦਾ ਇਹ ਜੀ? ਮਤਲਬ ਵੀ ਇਹ ਸਿਸਟਮ ਦੇ ਵਿੱਚ ਲਿਜਾਣੀ ਹੋਵੇ।
ਇਹਦਾ ਵੀਰੇ ਇਹਦੇ ਨਾਲ ਅੱਗੇ ਅੱਗੇ ਜੁਆਇੰਟ ਹੋਈ ਜਾਣੇ ਆ। ਜਿਸ ਤਰ੍ਹਾਂ ਇਹ ਆਪਣੇ ਕੋਲ ਖੜਾ, ਇਹ ਹੈਗਾ 42 ਫੁੱਟ ਬੂਮ ਨਾਲ
42 ਫੁੱਟ ਜਗ੍ਹਾ ਲੈ ਕੇ ਜਾਂਦਾ ਇਹ ਥੱਲੇ।
42 ਫੁੱਟ ਜਗ੍ਹਾ ਕਵਰ ਕਰੂਗਾ ਇਹ।
ਠੀਕ ਹੈ, ਠੀਕ ਹੈ ਜੀ। ਤੇ ਵੀਰੇ ਜਿਹੜੀ ਟੈਂਕੀ ਹੈ ਕਿੰਨੇ ਲੀਟਰ ਦੀ ਹੈ ਜੀ?
ਇਹ 600 ਲੀਟਰ ਦੀ ਟੈਂਕੀ ਹੈ ਇਹਦੀ।
600 ਲੀਟਰ ਪਾਣੀ ਇੱਕ ਵਾਰ ਤੋਂ ਦੇ ਵਿੱਚ ਇਹਦੇ ਵਿੱਚ ਆ ਜਾਂਦਾ ਏ।
ਬਾਕੀ ਪਾਣੀ ਵਾਸਤੇ ਪੈਮਾਨਾ ਲੱਗਿਆ ਹੋਇਆ ਇਹਨੂੰ ਮਿਣਨ ਨੂੰ, ਜਿਉਂ ਜਿਉਂ ਘਟਦਾ ਪਾਣੀ ਜਾਈ ਜਾਂਦਾ, ਦੱਸੀ ਜਾਣਾ ਇਹਨੇ ਉੱਪਰ।
ਠੀਕ ਹੈ ਜੀ। ਬਈ ਇੱਧਰ ਪਵਾਨਾ ਵੀ ਦਿਖਾ ਦੇ। ਠੀਕ ਹੈ, ਠੀਕ ਹੈ ਜੀ। ਤੇ ਵੀਰੇ ਇਹਦੇ ਵਿੱਚ ਜਿਵੇਂ ਆਪਣੇ ਕੋਲ ਆਹ ਹੈ, ਜੇ ਬੜੇ 1000 ਲੀਟਰ ਦੇ ਵਿੱਚ ਜਾਂ 1200 1500 ਲੀਟਰ ਦੇ ਵਿੱਚ ਲੈਣਾ ਹੋਵੇ, ਉਹ ਵੀ ਮਿਲ ਜਾਂਦੇ ਨੇ।
ਹਾਂ, ਬੜੀਆਂ ਆ ਜਾਂਦੀਆਂ ਨੇ ਫਿਰ।
ਠੀਕ ਹੈ ਜੀ।
ਹਾਂ, ਕਿਉਂਕਿ ਫਿਰ ਟਰੈਕਟਰ ਦੀ ਲਿਫਟ ਨਾਲ ਵੀ, ਲਿਫਟ ਦੀ ਵੀ ਕਪੈਸਿਟੀ ਚਾਹੀਦੀ ਹੈ ਨਾ ਹੁਣ ਇਹ ਉਸ ਹਿਸਾਬ ਨਾਲ 600 ਲੀਟਰ ਹੀ ਚੱਲਦਾ।
ਤੇ ਇਹਦੇ ਵਿੱਚ ਜਿਵੇਂ ਆਪਣੇ ਕੋਲ ਕਈ ਵਾਰ, ਹਾਂਜੀ ਹਾਂਜੀ,
ਫਿਰ ਉਹ ਤੋਂ ਬਾਅਦ ਟਰਾਲੀ ਟਾਇਰਾਂ ਵਾਲੀ ਆ ਜਾਂਦੀ ਹੈ, ਰੋੜਕੇ ਵਾਲੀ ਆ ਜਾਂਦੀ ਹੈ।
ਠੀਕ ਹੈ ਜੀ। ਹਾਂ, ਟਾਇਰ ਵਾਲੀ ਆ ਜਾਂਦੀ ਹੈ। ਤੇ ਇਹਦੇ ਵਿੱਚ ਜਿਵੇਂ ਆਪਣੇ ਟਰੈਕਟਰ ਤਿਆਰ ਕਰਦੇ ਨੇ ਮੂੰਹ ਸਪਰੇਅ ਵਾਲੇ ਸਪੈਸ਼ਲ ਦੂਸਰੇ ਟਾਇਰ ਲਾ ਕੇ, ਉਹ ਵੀ ਸਿਸਟਮ
ਹਾਂਜੀ, ਉਹ ਵੀ ਸਿਸਟਮ ਚਾਰਲੀ ਦਾ ਆਉਂਦਾ
ਠੀਕ ਹੈ, ਉਹ ਆਪਣੇ ਕੋਲ ਹੈਗਾ, ਆਪਾਂ ਜੇ ਲਵਾਉਣਾ ਹੋਵੇ ਲਵਾ ਦਿੰਦੇ ਆ।
ਉਹ ਵੀਰੇ। ਹਾਂ ਬਿਲਕੁਲ, ਟਾਇਰ ਵੀ ਆਉਂਦੇ ਨੇ ਆਪਣੇ ਕੋਲ ਚਾਰਲੀ ਕੰਪਨੀ ਦੇ ਪਏ ਨੇ, ਜਿਹਦੇ ਨਾਲ ਜਿਹਦਾ ਉਹ ਬਣਦਾ ਹੁੰਦਾ ਟਰੈਕਟਰ ਦੇ ਨਾਲ ਟਾਇਰ ਲੱਗਦੇ ਨੇ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ। ਤੇ ਇੱਧਰ ਆਪਾਂ ਫਿਰ ਗੱਲ ਕਰੀਏ
ਇੱਧਰ ਆ ਗਿਆ ਆਪਣੇ ਕੋਲ Agrizone ਦਾ ਬੇਲਰ
ਬੇਲਰ, ਤੇ ਨਾਲੇ ਰੈਕ ਖੜੇ ਆ ਇਹ।
ਰੱਖ ਲਿਆ।
ਤੇ ਬੇਲਰ ਦੀ ਕੁਆਲਿਟੀ ਚੈੱਕ ਕਰੋ ਸਭ ਤੋਂ ਬੜਾ ਨਾ ਵੀ ਦੇਖਣ ਦੇ ਵਿੱਚ ਬੇਲਰ ਬਹੁਤ ਸੋਹਣਾ ਲੱਗ ਰਿਹਾ ਹੈ। ਤੇ ਵੀਰੇ ਇਹਨੂੰ ਕਿੰਨੇ ਪਾਵਰ ਦਾ ਟਰੈਕਟਰ ਚਲਾਉਂਦਾ?
ਇਹਨੂੰ 55 ਤੋਂ 60 HP ਵਾਲਾ ਟਰੈਕਟਰ ਚਲਾਈ।
55 ਤੋਂ 60 HP ਦਾ ਟਰੈਕਟਰ ਚਲਾਈ ਜਾਂਦਾ ਏ। ਮਤਲਬ ਵੇਟ ਉਹੀ ਬਣਾਉਂਦਾ ਹੋਊਗਾ ਇਹ ਲਗਭਗ 20-22 ਕਿਲੋ ਦੇ ਵਿੱਚ ਹਨਾ ਜਿੰਨੇ।
ਹਾਂਜੀ ਹਾਂ, ਪ੍ਰੈਸ ਕਰੇ, ਪ੍ਰੈਸ ਦਾਬ ਦੇਈ ਜਾਂਦਾ ਹੁੰਦਾ ਇਹ 18 ਤੋਂ ਲੈ ਕੇ ਇਹ ਮਤਲਬ 35 ਕਿਲੋ ਤੱਕ ਗੱਠ ਨੂੰ ਕਰ ਦਿੰਦਾ ਇਹ।
ਹਾਂਜੀ ਹਾਂ, 18 ਤੋਂ 35 ਕਿਲੋ ਤੱਕ ਕਰ ਦਿੰਦਾ ਇਹ।
ਹਾਂ ਬਾਕੀ ਚੱਕਣ ਪਰ ਕਿੰਨਾ ਕੁ ਵਜਨ ਬੰਦਾ ਚੱਕ ਲੈਂਦਾ।
ਠੀਕ। ਤੇ ਵੀਰੇ ਇਹ ਕਿੰਨੇ ਕੁ ਏਕੜ ਕਰ ਦਿੰਦਾ ਇਹ ਦਿਹਾੜੀ ਦੇ ਵਿੱਚ?
ਇਹ ਤਾਂ ਵੀਰੇ ਬੰਦੇ ਚਲਾਉਣੇ ਵਾਲੇ ਚਾਹੀਦੇ ਨੇ।
ਹਾਂਜੀ, ਵੈਸੇ ਮਤਲਬ 10-12 ਕਿੱਲੇ ਦਾ ਬੜੇ ਆਰਾਮ ਨਾਲ ਕਰੀ ਜਾਂਦਾ ਹੋਊਗਾ, ਵੱਧ ਕਰ ਦਿੰਦਾ ਇਹ।
ਵੱਧ ਕਰਦਾ ਵੀਰੇ, ਵੱਧ ਕਰਦਾ।
ਠੀਕ ਹੈ, ਠੀਕ ਹੈ ਜੀ। ਤੇ ਵੀਰੇ ਮੰਨ ਕੇ ਚੱਲੋ ਜਿਵੇਂ ਹੁਣ ਆਪਣੇ ਕੋਲ ਇਹ ਖੜਾ Agrizone ਦਾ ਬੇਲਰ ਆ।
ਹਾਂਜੀ, ਹਾਂਜੀ।
ਜੇ ਕੱਲ੍ਹ ਨੂੰ ਕੋਈ ਮਤਲਬ ਦਿੱਕਤ ਆਉਂਦੀ ਹੈ ਤਾਂ ਇਹਦੇ ਸਰਵਿਸ ਦੀ ਸੁਵਿਧਾ ਹੈਗੀ ਆ ਆਪਣੇ ਕੋਲ?
ਸਭ ਦੀ ਵੀਰੇ 24 ਘੰਟੇ ਸੁਵਿਧਾ ਹੈ।
ਠੀਕ ਹੈ ਜੀ। ਮੰਨ ਕੇ ਚਲੋ ਵੀ ਇਹਦੇ ਫੋਰਮੈਨ ਆਪਣੇ ਕੋਲ ਹਰ ਟਾਈਮ ਅਵੇਲੇਬਲ ਨੇ।
ਬਿਲਕੁਲ ਜੀ ਬਿਲਕੁਲ।
ਜਿਵੇਂ ਖੇਤ ਦੇ ਵਿੱਚੋਂ ਜਾ ਕੇ ਵੀ ਸਰਵਿਸ ਦੇ ਦਿੰਦੇ ਹੋ ਜੀ, ਜੇ ਕਿਸੇ
ਇਹ ਤਾਂ ਜਿੱਥੇ ਜਿੱਥੇ ਖੜਾ ਬੇਲਰ ਉੱਥੇ ਜਾ ਕੇ ਸਰਵਿਸ ਮਿਲੂਗੀ, ਉੱਥੇ ਜਾ ਕੇ ਸਰਵਿਸ ਮਿਲੂਗੀ।
ਉੱਥੇ ਜਾ ਕੇ ਸਰਵਿਸ ਦੇ ਦਿੰਦੇ ਹੋ ਜੀ। ਠੀਕ ਹੈ, ਠੀਕ।
Agrizone ਦੀ ਸਭ ਤੋਂ ਖਾਸੀਅਤ ਬੜੀ ਇਹੀ ਆ ਵੀ ਜਿੱਥੇ ਖੇਤ ਦੇ ਵਿੱਚ ਕੋਈ ਮਸ਼ੀਨਰੀ ਨੂੰ ਦਿੱਕਤ ਆਉਂਦੀ ਆ, ਉੱਥੇ ਹੀ ਸਰਵਿਸ ਮਿਲਣੀ ਆ ਤੁਹਾਨੂੰ ਜਾ ਕੇ।
ਠੀਕ ਹੈ ਜੀ। ਇਹ ਤਾਂ ਜਿਵੇਂ ਪਾਰਟ ਵਗੈਰਾ ਨੇ ਸਾਰਾ ਕੁਝ ਅਵੇਲੇਬਲ ਹੈ ਜੀ ਆਪਣੇ ਕੋਲ, ਵੀ ਕੋਈ ਇਹੋ ਜਿਹੀ ਚੀਜ਼ ਨਹੀਂ ਵੀ ਆਪਾਂ ਨੂੰ ਨਾ ਮਿਲਦੀ ਹੋਵੇ, ਹੈ ਜੀ।
ਸਾਰਾ ਕੁਝ ਅਵੇਲੇਬਲ, ਸਾਰਾ ਕੁਝ ਸਪੇਅਰ ਪਾਰਟ ਮਿਲੂਗਾ ਆਪਣੇ ਕੋਲ। ਬਿਲਕੁਲ ਜੀ ਬਿਲਕੁਲ।
ਠੀਕ ਹੈ, ਠੀਕ ਹੈ ਜੀ। ਤੇ ਇੱਧਰ ਗੁਰਦੀਪ ਰੈਕਰ ਖੜੇ ਆ, ਇਹ ਵੀ ਦਿਖਾ ਦੇ।
ਇਧਰ ਰੈਕ ਆ ਗਿਆ, ਇਹ 9 10 ਰੈਕ ਆਪਣਾ ਇਹ।
ਠੀਕ ਹੈ, ਠੀਕ। ਤੇ ਵੀਰੇ ਇਹਦੇ ਪਰ ਸਬਸਿਡੀ ਵਗੈਰਾ ਵੀ ਕੋਈ ਹੈਗੀ ਆ?
ਸਬਸਿਡੀ ਅਪਰੂਵਡ ਹੈ ਜੀ ਇਹ, 80% ਸਬਸਿਡੀ ਦੇ ਵਿੱਚ ਆ ਇਹ।
ਠੀਕ ਹੈ ਜੀ। ਇਹ 80% ਸਬਸਿਡੀ ਆ ਰਹੀ ਹੈ, ਜੀ।
ਬਿਲਕੁਲ।
ਤੇ ਜੇ ਕਿਸੇ ਮੇਰੇ ਭਰਾ ਨੇ ਲੈਣਾ ਹੋਵੇ, ਕਿੰਨੇ ਦੇ ਵਿੱਚ ਪੈ ਜਾਂਦਾ ਜੀ ਇਹ, ਜੇ ਸਬਸਿਡੀ ਮਿਲ ਜਾਂਦੀ ਹੈ ਬੰਦੇ ਨੂੰ?
ਇਹ ਮਿਲ ਜਾਂਦੀ ਹੈ, ਮਤਲਬ ਕਿ 18 19 ਕੁ ਲੱਖ ਰੁਪਏ ਦਾ ਸਮਥਿੰਗ ਹੈਗਾ ਇਹ।
ਠੀਕ ਹੈ ਜੀ।
ਬੇਲਰ ਤੇ ਰੈਕ 12 12 13 ਲੱਖ ਰੁਪਏ ਸਬਸਿਡੀ ਆ ਜਾਂਦੀ ਹੈ ਇਹਦੇ ਤੇ।
ਮਤਲਬ 5-6 ਲੱਖ ਰੁਪਏ ਬੰਦੇ ਨੂੰ ਭਰਨਾ ਪਊਗਾ ਜੀ।
ਬਿਲਕੁਲ ਜੀ ਬਿਲਕੁਲ।
ਠੀਕ ਹੈ, ਠੀਕ ਹੈ ਜੀ। ਤੇ ਕੋਈ ਹੋਰ ਵੀ ਆਪਣੇ ਕੋਲ Agrizone ਦਾ ਇੰਪਲੀਮੈਂਟ ਹੈਗਾ ਜੀ ਇਹਦੇ ਇਲਾਵਾ?
Agrizone ਦਾ ਰੋਟਾਵੇਟਰ ਖੜਾ ਇਸ ਟਾਈਮ ਆਪਣੇ ਕੋਲ।
ਤੇ ਉਹਦੀ ਮਾੜਾ ਜਿਹਾ ਰੋਟਾਵੇਟਰ ਤੇ ਵੀ ਮਾਰਦੇ ਨੀਗਾ। ਤੇ ਰੋਟਾਵੇਟਰ ਨੂੰ ਤਾਂ ਵੀਰੇ ਮਤਲਬ ਕਾਫੀ ਰੈਲਾ ਚੱਲਦਾ ਹੋਊਗਾ ਨਾ, ਹਨਾ ਜੀ?
ਬਿਲਕੁਲ ਜੀ ਬਿਲਕੁਲ ਵੀਰੇ।
ਤੇ
ਇਹਦੀ ਵੀ ਸੇਮ ਗੇਅਰਾਂ ਵਗੈਰਾ ਦੀ ਸਭ ਦੀ 2 ਸਾਲ ਦੀ ਵਾਰੰਟੀ ਦਿੰਦੀ ਹੈ ਕੰਪਨੀ।
ਠੀਕ ਹੈ ਜੀ। ਇਹਦੀ ਵੀ 2 ਸਾਲ ਦੀ ਗਾਰੰਟੀ ਆ ਹੈ।
ਹਾਂਜੀ ਹਾਂ।
4 ਲੀਟਰ ਤੇਲ ਪੈਂਦਾ ਇਹਦੇ ਵਿੱਚ, ਕਦੀ ਦਿਖਾ ਦੇ ਗੇਅਰ ਦੇ ਵਿੱਚ। ਤੇ ਇੱਕ ਆਹ ਕੋਈ ਪ੍ਰੋਜੈਕਟ ਆ ਜੀ?
ਇਹ ਤਾਂ ਵੀਰੇ ਵਾਸ਼ਰ ਆ ਇਹ ਕਾਰ ਵਗੈਰਾ ਧੋਣ ਲਈ।
ਠੀਕ ਹੈ ਜੀ।
ਇੰਜਣ ਨਾਲ ਚੱਲਦਾ ਹੈ, ਪੈਟਰੋਲ ਨਾਲ।
ਜਿਹੜੀ ਇਹ ਵੀ ਆਪਾਂ ਮਰ ਕੇ ਵੇਚਦੇ ਹੀ ਲਿਆ ਕੇ ਜੇ ਕਿਸੇ ਨੂੰ ਚਾਹੀਦਾ ਹੋਵੇ।
ਹਾਂਜੀ ਹਾਂ, ਹਾਂਜੀ ਹਾਂਜੀ,
ਠੀਕ ਠੀਕ। ਜਿਹੜੇ ਇੰਜਨ ਸਭ ਵਿੱਚੇ ਫਿੱਟ ਹੈ ਜੀ, ਹਨਾ ਜੀ?
ਬਿਲਕੁਲ ਜੀ ਬਿਲਕੁਲ।
ਠੀਕ ਹੈ, ਠੀਕ ਹੈ ਜੀ। ਇੱਕ ਉੱਧਰੋਂ ਟਾਇਰ ਪਏ ਨੇ, ਟਾਇਰ ਦਿਖਾ ਦਈਏ ਕਿਸੇ ਮੇਰੇ ਭਰਾ ਨੇ ਫੋਮ ਸਪਰੇਅ ਤਿਆਰ ਕਰਵਾਉਣਾ ਹੋਵੇ।
ਆ ਚਾਰਲੀ ਕੰਪਨੀ ਦਾ ਟਾਇਰ ਹੈ ਜੀ ਇਹ।
ਤੇ ਵੀਰ ਜੀ, ਆਪਣੇ ਚੈਨਲ ਤੇ ਇੱਕ ਵਾਰ ਫਿਰ ਤੋਂ ਆਪਣੀ ਚੰਗੀ ਤਰ੍ਹਾਂ ਲੋਕੇਸ਼ਨ ਸਮਝਾ ਦਿਓ, ਜੇ ਕਿਸੇ ਮੇਰੇ ਭਰਾ ਨੇ ਆਉਣਾ ਹੋਵੇ, ਬੰਦੇ ਨੂੰ ਆਉਣ ਦੀ ਕੋਈ ਦਿੱਕਤ ਨਾ ਹੋਵੇ।
ਸਾਡੀ ਲੋਕੇਸ਼ਨ ਹੈਗੀ ਆ ਸਰਹੰਦ ਫਤਿਹਗੜ੍ਹ ਸਾਹਿਬ, ਨਵੀਂ ਅਨਾਜ ਮੰਡੀ, 128 ਨੰਬਰ ਦੁਕਾਨ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹ ਆਪਣੀ ਜਿਹੜਾ ਨਵਾਂ ਬੰਦਾ ਸਿੰਘ ਬਹਾਦਰ ਉਹ ਬੱਸ ਸਟੈਂਡ ਆ, ਉਹਦੇ ਬੈਕ ਸਾਈਡ ਪੈ ਜਾਂਦੀ ਹੈ ਅਨਾਜ ਮੰਡੀ।
ਤੇ ਵੀਰੇ ਠੀਕ ਹੈ, ਜਿਹੜਾ ਆਪਣਾ ਨਵਾਂ ਬੱਸ ਸਟੈਂਡ ਬਣਿਆ ਜੀ।
ਹਾਂਜੀ ਬਿਲਕੁਲ।
ਤੇ ਵੀਰੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੇ ਕਿਸੇ ਨੇ ਮੇਰੇ ਭਰਾ ਨੇ ਆਪਣਾ ਕੋਈ ਵੀ ਇੰਪਲੀਮੈਂਟ ਬੁੱਕ ਕਰਾਉਣਾ ਹੈ।
ਸਾਡੇ ਕੰਟੈਕਟ ਨੰਬਰ ਹੈ 97810 20330, 8360 666671।
ਠੀਕ ਹੈ। ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ, ਸੁਣਿਆ ਆਪਣਾ ਕਿ ਵੀ ਸੱਚੀ ਸਮਾਤਾ ਜੀ ਆਪਾਂ ਨੂੰ।
ਧੰਨਵਾਦ ਵੀਰੇ, ਬਹੁਤ ਬਹੁਤ thank you.
ਹਾਂਜੀ ਵੀਰੋ, ਇਹ ਸੀ ਬਾਈ ਜੀ ਜਿਨ੍ਹਾਂ ਨੇ ਆਪਾਂ ਨੂੰ Agrizone ਦੇ ਜਿੰਨੇ ਵੀ ਇੰਪਲੀਮੈਂਟ ਤੇ ਉਹਨਾਂ ਬਾਰੇ ਸਾਰੀ ਜਾਣਕਾਰੀ ਦਿੱਤੀ। ਜੇ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਜੇ Facebook page ਤੇ ਦੇਖ ਰਹੇ ਹੋ, Facebook page ਨੂੰ ਕਰ ਲਿਓ ਫੋਲੋ। ਬਾਕੀ ਆਪਣੇ ਇੰਸਟਾ ਨੂੰ ਫੋਲੋ ਜ਼ਰੂਰ ਕਰ ਲਿਓ, ਉੱਥੇ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ ਆ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਧੰਨਵਾਦ।